ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਪੰਥ ਨਾਲ ਲੈਣਾ ਦੇਣਾ, ਬਈ ਬਹੁਜਨ ਸਮਾਜ ਪਾਰਟੀ ਤੋਂ ਅਸੀਂ ਇਲੈਕਸ਼ਨ ਲੜਦੇ ਤਾਂ ਸਿਮਰਨਜੀਤ ਮਾਨ ਤੋਂ ਅਸੀਂ ਲੜਦੇ। ਜੇ ਇੰਨਾ ਹੀ ਪੰਥਕ ਹੈ, ਜੇ ਇੰਨਾ ਹੀ ਸਿੱਖ ਲਈ ਉਹ ਹੈ, ਤਾਂ ਫਿਰ ਫਤਿਹਗੜ੍ਹ ਤੋਂ ਕਿਉਂ ਨਹੀਂ ਲੜਿਆ? ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਕਿਰਦਾਰ ਪਤਾ।
ਲੋਕਾਂ 'ਚ ਇਹ ਪਰਸੈਪਸ਼ਨ ਹੈਗੀ ਆ ਵੀ ਤੁਸੀਂ ਵੀ ਇੱਕ ਕਲਾਕਾਰ ਤੇ ਦਾਅ ਖੇਡਿਆ।
ਦਾਅ ਤਾਂ ਅਸੀਂ ਭਗਵੰਤ ਮਾਨ ਤੇ ਵੀ ਖੇਡਿਆ, ਭਗਵੰਤ ਮਾਨ ਤੋਂ ਵੱਡਾ ਸਟਾਰ ਤਾਂ ਕੋਈ ਹੈ ਨਹੀਂ, ਪਰ ਭਗਵੰਤ ਮਾਨ ਲੋਕਾਂ ਦੇ ਮੇਚ ਆਇਆ, ਕਿਤੇ ਗਿਆ ਫੇਰ। ਜਿਹੜਾ ਬੰਦਾ ਬੁੱਧੀਜੀਵੀ ਹੈ ਤੇ ਜਿਹੜਾ ਬੰਦਾ ਥੋੜਾ ਜਿਹਾ ਸੋਚਦਾ, ਜਿਹਨੂੰ ਕੋਈ ਇਤਿਹਾਸ ਪਤਾ, ਮਾੜੀ ਜਿਹੀ ਸੋਚ ਰੱਖਦਾ, ਉਹਨੂੰ ਪਤਾ ਕਿ ਇਹਦਾ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਸਾਡੇ ਨਾਲ ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਤੋਂ ਇੰਚਾਰਜ ਪ੍ਰਿਤਪਾਲ ਸ਼ਰਮਾ ਨੇ ਤੇ ਇਹ ਭਲਾਈ ਆਣੇ ਆਏ ਹੋਏ ਨੇ, ਗੱਲਬਾਤ ਕਰਦੇ ਆ। ਕਿਵੇਂ ਲੱਗਦਾ ਸ਼ਰਮਾ ਜੀ ਮਾਹੌਲ?
ਬਹੁਤ ਵਧੀਆ ਉਤਸ਼ਾਹ ਹੈ ਜੀ। ਲੋਕੀ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਜੋ 2 ਸਾਲਾਂ ਦੀ ਕਾਰਗੁਜ਼ਾਰੀ ਹੈ, ਜੋ ਹਰ ਵਰਗ ਦੇ ਪੱਖ 'ਚ ਹੈ, ਜਿੱਥੇ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਹੋ ਰਹੀ ਹੈ ਔਰ ਦਿਨੇ ਮੋਟਰਾਂ ਦਾ ਪਾਣੀ ਲਾ ਕੇ ਸ਼ਾਮ ਨੂੰ ਘਰੇ ਆ ਜਾਂਦੇ ਆ, ਔਰ ਮਿਡਲ ਫੈਮਿਲੀ ਨੂੰ ਜਿਹੜੀ ਬਿੱਲ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਤੇ 46,000 ਜਿਹੜੀਆਂ ਨੌਕਰੀਆਂ ਦਿੱਤੀਆਂ, ਉਹਦਾ ਬਹੁਤ ਵੱਡਾ ਇੰਪੈਕਟ ਹੈ ਔਰ ਉਹਦਾ ਬਹੁਤ ਪੋਜ਼ਿਟਿਵ ਅਸਰ ਹੈ ਜਿਹੜਾ ਪੰਜਾਬ ਦੇ ਵਿੱਚ।
ਜਿਵੇਂ ਮਾਹੌਲ ਪਹਿਲਾਂ ਥੋੜਾ ਜਿਹਾ ਗਰਮ ਰਹਿੰਦਾ ਸੀ ਆਮ ਲੋਕਾਂ 'ਚ, ਐਤਕੀ ਕਿਵੇਂ ਆ ਵੀ ਲੜਾਈ ਝਗੜੇ ਤੋਂ ਟਾਲਾ ਵੱਟਿਆ ਲੋਕਾਂ ਨੇ?
ਬਿਲਕੁਲ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹ ਧੜੇਬੰਦੀ ਦੀ, ਪਰਚਿਆਂ ਦੀ ਰਾਜਨੀਤੀ ਨੂੰ ਠੱਲ ਪਾਈ ਹੈ, ਭਾਈਚਾਰਕ ਸਾਂਝ ਕਾਇਮ ਹੋਈ ਹੈ। ਅੱਜ ਵੀ ਮੈਂ ਕਿੰਨੇ ਥਾਵਾਂ ਤੇ ਜਾ ਕੇ ਆਇਆ, ਲੋਕ ਇਕੱਠੇ ਬੈਠੇ ਨੇ, ਚਾਹੇ ਉਹ ਅਕਾਲੀ ਦਲ ਵਾਲੇ ਵੀ ਹੈ, ਚਾਹੇ ਕਾਂਗਰਸੀ ਹੈ, ਜੋ ਵੀ ਹੈ, ਤਾਂ ਰਲ ਕੇ ਇੱਕ ਬੜਾ ਪਰਿਵਾਰਕ ਮਾਹੌਲ ਦੇ ਵਿੱਚ ਜਿਹੜੀ ਲੋਕਤੰਤਰ ਦੀ ਇਹ ਕੜੀ ਆ, ਜਿਹੜਾ ਵੋਟਾਂ ਦਾ ਸਿਸਟਮ, ਉਹਨੂੰ ਉਹਦੀ ਅਸਲ ਅਸਲ ਜਿਹੜਾ ਮਾਇਨਾ ਉਹਦੀ ਇੰਪਲੀਮੈਂਟੇਸ਼ਨ ਹੋ ਰਹੀ ਹੈ।
ਇੱਥੇ ਵੀ ਅਸੀਂ ਜਦੋਂ ਗੱਲ ਕੀਤੀ, ਇਹ ਕਹਿੰਦੇ ਵੀ ਅਸੀਂ ਸਾਰਾ ਸਾਡਾ ਭਾਈਚਾਰਾ ਹੈ, ਤੇ ਤੁਹਾਨੂੰ ਨਹੀਂ ਲੱਗਦਾ ਵੀ ਸਾਡੇ ਰਲ ਤਾਂ ਨਹੀਂ ਗਏ ਬੰਦੇ ਕਿਤੇ?
ਨਹੀਂ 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 ਨਹੀਂ, ਬਾਹਰ ਭਾਈਚਾਰਕ ਤੌਰ ਤੇ ਰਲਣਾ ਔਰ ਸੋਚ ਦਾ ਰਲਣਾ ਵੱਖ-ਵੱਖ।
ਅੱਛਾ,
ਮਤਲਬ ਅਸੀਂ ਇਕੱਠੇ ਆ, ਕਿਸੇ ਬੰਦੇ ਦੀ ਕੀ ਸੋਚ ਹੈ, ਕਿਸੇ ਬੰਦੇ ਦੀ ਕੀ ਸੋਚ ਹੈ, ਉਹ ਇੱਕ ਅਲੱਗ-ਅਲੱਗ ਗੱਲ ਆ। ਤਾਂ ਅਸੀਂ ਪਹਿਲਾਂ ਕੀ ਸੀ ਕਿ ਅਸੀਂ ਸੋਚਾਂ ਕਰਕੇ ਲੋਕਾਂ 'ਚ ਦੁਸ਼ਮਣੀਆਂ ਪੈਦਾ ਕਰਤੀਆਂ, ਧੜੇਬੰਦੀ ਕਰਤੀ, ਤਾਂ ਗੁੰਡਾਗਰਦੀ ਦੀ ਰਾਜਨੀਤੀ ਚੱਲਦੀ ਸੀ। ਤਾਂ ਹੁਣ ਉਹ ਗੁੰਡਾਗਰਦੀ ਦੀ ਰਾਜਨੀਤੀ ਨਹੀਂ, ਉਹ ਬੰਦੇ ਸੋਚਣ ਤੇ ਆਪਣੀ ਸੋਚ ਤਾਂ ਇਹ ਹੈ ਕਿ ਕੀ ਬੰਦਾ ਕੀ ਸੋਚਦਾ, ਸਰਕਾਰ ਬਾਰੇ ਕੀ ਸੋਚਦਾ, ਐਨਾਲਿਟੀਕਲ ਅਪਰੋਚ ਬਣਾਉਂਦਾ, ਉਹਦੀ ਨੈਗੇਟਿਵਿਟੀ ਲੈਂਦਾ ਜਾਂ ਪੋਜ਼ਿਟਿਵਿਟੀ ਲੈਂਦਾ, ਇਹ ਤਾਂ ਇੱਕ ਪੱਖ ਆ, ਪਰ ਉਹ ਬੈਠਦੇ ਇਕੱਠੇ ਆ। ਮਤਲਬ ਇਹ ਨਹੀਂ ਆ ਕਿ ਉਹ ਇੱਕ ਦੂਜੇ ਦੇ ਜਫੋ ਜਫੀ ਹੋਣਗੇ ਜਾਂ ਫਿਰ ਕਹਿਣਗੇ ਜੀ ਚੰਗਾ ਮੈਂ ਤੈਨੂੰ ਵੇਖੂੰਗਾ ਤੂੰ ਮੈਨੂੰ ਵੇਖੇਂਗਾ। ਤਾਂ ਉਹ ਬਹੁਤ ਮਤਲਬ ਮੰਨ ਕੇ ਚੱਲੋ, ਮੈਂ ਕਹਿੰਦਾ ਕਿ ਜਿਹੜਾ ਗਿੱਦੜਬਾਹਾ ਹਲਕਾ ਹੈ, ਤੁਸੀਂ ਵੀ ਪਹਿਲਾਂ ਦੀ ਰਿਪੋਰਟਿੰਗ ਲੈ ਲਓ, ਤਾਂ ਮਤਲਬ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ ਸੀ ਅਕਾਲੀਆਂ ਤੇ ਕਾਂਗਰਸੀਆਂ ਵੱਲੋਂ, ਪਰਚੇ ਹੁੰਦੇ ਸੀ, ਤਾਂ ਮਤਲਬ ਗੁੰਡਾਗਰਦੀ ਦਾ ਪਿੜ ਬਣ ਗਿਆ ਸੀ ਗਿੱਦੜਬਾਹਾ।
ਪਰਚੇ ਬਹੁਤ ਹੁੰਦੇ ਸੀ ਕਹਿੰਦੇ,
ਤਾਂ ਤੁਸੀਂ ਅੱਜ ਜਾ ਕੇ ਸ਼ਹਿਰ 'ਚ ਪਤਾ ਕਰ ਲਓ, ਕਿਸੇ ਪਿੰਡਾਂ 'ਚ ਪਤਾ ਕਰ ਲਓ, ਮੇਰੇ ਬਾਰੇ ਪਤਾ ਕਰ ਲਓ, ਜੇ ਸਾਡੀ ਰੂਲਿੰਗ ਪਾਰਟੀ ਹੈ, ਕਿਸੇ ਇੱਕ ਵੀ ਬੰਦਾ ਕੋਈ ਬਾਂਹ ਖੜੀ ਕਰਕੇ ਕਹਿ ਦੇ ਮੈਂ ਕਿਸੇ ਤੇ ਕੋਈ ਧੱਕਾ ਕਰਾਇਆ ਹੋਵੇ। ਜਿਹੜਾ ਕੋਈ ਬੰਦਾ ਕੋਈ ਜੁਰਮ ਕਰਦਾ ਉਹਨੂੰ ਜ਼ਰੂਰ ਸਜ਼ਾ ਮਿਲ ਰਹੀ ਹੈ, ਪਰ ਮੇਰੇ ਵੱਲੋਂ ਕਿਸੇ ਤੇ ਨਜਾਇਜ਼ ਮਤਲਬ ਹੀ ਨਹੀਂ ਹੈ ਕੋਈ ਦਖਲ।
ਕੋਈ ਕਮੀਆਂ ਲੱਗਦੀਆਂ ਸਰਕਾਰ 'ਚ? ਲੋਕਾਂ ਤੋਂ ਜਾਂਦੇ ਫੀਡਬੈਕ ਮਿਲਦੀ ਹੋ ਵੀ ਆਹ ਨਹੀਂ ਹੋਇਆ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਸਵਾਲ ਆ ਬਹੁਤ ਤਰ੍ਹਾਂ ਦੇ ਉੱਠਦੇ ਆ ਵੀ ਹਜੇ 1000 ਰੁਪਈਆ ਨਹੀਂ ਆਇਆ ਜਾਂ ਹੋਰ ਸਾਰੀਆਂ ਚੀਜ਼ਾਂ ਹੈਗੀਆਂ, ਕਿਵੇਂ ਲੱਗਦਾ?
ਦੇਖੋ, ਜਦੋਂ ਕੋਈ ਵੀ ਚੋਣਾਂ ਆਉਂਦੀਆਂ ਨਾ ਤਾਂ ਹਰੇਕ ਪਾਰਟੀ ਦਾ ਇੱਕ ਚੋਣ ਮੈਨੀਫੈਸਟੋ ਹੁੰਦਾ ਕਿ ਅਸੀਂ ਆਹ ਕੰਮ ਕਰਾਂਗੇ ਜੀ, ਤਾਂ ਉਹਦੇ ਉੱਤੇ ਜਿਹੜਾ ਕਾਰਗੁਜ਼ਾਰੀ ਹੈ ਆਮ ਆਦਮੀ ਪਾਰਟੀ ਦੀ, ਇੱਕ ਹੁੰਦਾ ਕਿ ਲਾਰਾ ਲਾਉਣਾ ਔਰ ਤੁਸੀਂ ਜਿਹੜਾ ਇਲੈਕਸ਼ਨ ਈਅਰ ਹੈ ਉਦੋਂ ਡਰਾਮਾ ਕਰ ਦਿਓ, ਨੌਕਰੀਆਂ ਦੇਣ ਦਾ ਡਰਾਮਾ ਕਰ ਦਿਓ, ਐਡਵਰਟਾਈਜ਼ਮੈਂਟ ਕਰ ਦਿਓ ਕਿ ਠੀਕ ਹੈ ਜੀ ਅਸੀਂ ਇੰਨੀਆਂ ਨੌਕਰੀਆਂ ਤੇ ਰੱਖਾਂਗੇ, ਪਰ ਉਹ ਪ੍ਰੋਸੈਸ ਪੂਰਾ ਨਹੀਂ ਹੋਣਾ, ਲੋਕਾਂ ਨੂੰ ਲੋਲੀਪੈਪ ਦੇ ਕੇ ਵੋਟਾਂ ਪਵਾ ਲਓ। ਬਟ ਇਹ ਇੱਕ ਸੱਚੀ ਨੀਤੀ ਲੋਕਾਂ ਦੇ ਸਾਹਮਣੇ ਜਾ ਰਹੀ ਹੈ ਕਿ ਸਰਕਾਰ ਬਣਨਸਾਰ ਪੋਸਟਾਂ ਵੀ ਕੱਢੀਆਂ, ਪੇਪਰ ਵੀ ਹੋਇਆ, ਉਹ ਪੂਰਾ ਜਿਹੜਾ ਪ੍ਰੋਸੈਸ ਸੀ ਕੰਪਲੀਟ ਹੋਇਆ ਔਰ ਲੋਕਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੇ ਗਏ। ਬਿਜਲੀ ਦੀ ਗਾਰੰਟੀ ਸੀ ਕਿ ਬਿਜਲੀ ਫ੍ਰੀ ਦੇਵਾਂਗੇ, ਬਿਜਲੀ ਫ੍ਰੀ ਕਰਤੀ। ਜਿਹੜੀ ਕਿਸਾਨਾਂ ਦੀ ਸੀ ਕਿ ਜਿਹੜਾ ਮੈਂ ਪਹਿਲਾਂ ਵੀ ਰੈਪੀਟੇਸ਼ਨ ਹੋ ਜਾਣੀ ਹੈ ਕਿ ਜਿਹੜੀ ਦਿਨੇ ਦਿਨੇ ਹੈ, ਤਾਂ ਮੈਂ ਗਿਆ ਅਕਾਲੀ ਵੀ ਈਵਨ ਜਿਹੜੇ ਬੰਦੇ ਖੜੇ ਸੀ ਉਹ ਕਹਿੰਦੇ ਨਹੀਂ ਜੀ ਇਹ ਤਾਂ ਬਹੁਤ ਵਧੀਆ। ਤਾਂ ਮਤਲਬ ਜਿਹੜੀ ਤੁਸੀਂ ਗੱਲ ਕਰਦੇ ਹੋ ਤਾਂ ਉਹ ਜਦੋਂ ਇੱਕ ਬੰਦੇ ਦਾ ਇੱਕ ਨਾ ਪੰਜਾਬੀ ਦੀ ਕਹਾਵਤ ਹੈ, ਕਹਿੰਦਾ ਪਿੰਡ ਦਾ ਗੀਰਿਆਂ ਤੋਂ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਹੋਊਗਾ। ਤਾਂ ਉਹ ਸਰਕਾਰ ਦਾ ਕਿਵੇਂ ਚੱਲ ਰਹੀ ਹੈ ਜਾਂ ਉਹਦੀ ਨੀਤੀ ਕੀ ਹੈ ਜਾਂ ਸੱਚੇ ਦਿਲ ਨਾਲ ਚੱਲ ਰਹੀ ਹੈ, ਤਾਂ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਤੋਂ ਪਤਾ ਲੱਗ ਜਾਂਦਾ।
ਸਰਬਜੀਤ ਸਿੰਘ ਖਾਲਸਾ ਦੀ ਕਹਿੰਦੇ ਕਾਫੀ ਹਵਾ ਚੱਲ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਕਿ ਜਿਹੜਾ ਬੰਦਾ ਬੁੱਧੀਜੀਵੀ ਹੈ ਤੇ ਜਿਹੜਾ ਬੰਦਾ ਥੋੜ੍ਹਾ ਜਿਹਾ ਸੋਚਦਾ, ਜਿਹਨੂੰ ਕੋਈ ਇਤਿਹਾਸ ਪਤਾ, ਜਿਹਨੂੰ ਮਾੜੀ ਜਿਹੀ ਸੋਚ ਰੱਖਦਾ, ਉਹਨੂੰ ਪਤਾ ਕਿ ਇਹਦਾ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਉਹ ਕੋਈ ਬੰਦਾ ਜਜ਼ਬਾਤੀ ਹੋ ਕੇ ਪੰਥ ਦਾ ਪੱਖ ਹੀ ਕਰੀ ਜਾਵੇ ਤਾਂ ਉਹਨਾਂ ਤੋਂ ਤਾਂ ਮੈਂ ਮਾਫੀ ਮੰਗੂੰਗਾ ਜਿਹਦੀ ਸੋਚ ਹੈ। ਪਰ ਜੇ ਬੰਦਾ ਪੰਥਕ ਹੋਊਗਾ, ਜਿਹੜਾ ਸੋਚ ਰੱਖਦਾ, ਪੰਥਕ ਸੋਚ ਹੈ, ਪੰਥਕ ਸੋਚ ਵਾਲੇ ਬੰਦੇ ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਪੰਥ ਨਾਲ ਲੈਣਾ ਦੇਣਾ। ਬਈ ਬਹੁਜਨ ਸਮਾਜ ਪਾਰਟੀ ਤੋਂ ਅਸੀਂ ਇਲੈਕਸ਼ਨ ਲੜਦੇ ਔਰ ਸਿਮਰਨਜੀਤ ਮਾਨ ਤੋਂ ਅਸੀਂ ਲੜਦੇ, ਜੇ ਫਿਰ ਇੰਨਾ ਹੀ ਸਾਡੀ ਸਭ ਤੋਂ ਪੰਥਕ ਇਲਾਕਾ ਫਤਿਹਗੜ੍ਹ ਸਾਹਿਬ ਹੈ ਤੇ ਇਹ ਵੀ ਫਤਿਹਗੜ੍ਹ ਨੂੰ ਬਿਲੋਂਗ ਕਰਦਾ, ਜੇ ਇੰਨਾ ਹੀ ਪੰਥਕ ਹੈ ਜਾਂ ਇੰਨਾ ਹੀ ਸਿੱਖ ਲਈ ਉਹ ਹੈ ਤਾਂ ਫਿਰ ਫਤਿਹਗੜ੍ਹ ਤੋਂ ਕਿਉਂ ਨਹੀਂ ਲੜਿਆ? ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਕਿਰਦਾਰ ਪਤਾ, ਤਾਂ ਅੱਜ ਫਰੀਦਕੋਟ ਚੁਣ ਲਿਆ ਕੇ।
ਜਿਵੇਂ ਬੀਜੇਪੀ ਗਾਇਕਾਂ ਤੇ ਵੱਡੇ ਗਾਇਕਾਂ ਜਿਹੜੇ ਵੱਡੇ ਅਦਾਕਾਰ ਆ ਉਹਨਾਂ ਤੇ ਦਾਅ ਖੇਡਦੀ ਸੀ, ਲੋਕਾਂ 'ਚ ਇਹ ਪਰਸੈਪਸ਼ਨ ਹੈਗੀ ਆ ਵੀ ਤੁਸੀਂ ਵੀ ਇੱਕ ਕਲਾਕਾਰ ਤੇ ਦਾਅ ਖੇਡਿਆ ਜਿਹੜਾ ਫਿਲਮਾਂ ਬਣਾਉਣ ਚਲਾ ਜਾਊ, ਆਪ ਵੀ ਮੰਨੇ ਆ ਅਨਮੋਲ ਸਾਹਿਬ, ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਸਾਡੀ ਪਾਰਟੀ ਦਾ ਨਾ ਜੀ, ਜਿਹੜਾ ਸਾਡੀ ਪਾਰਟੀ ਦਾ ਦਾਅ ਹੈ, ਬੜਾ ਵਧੀਆ ਸਵਾਲ ਆ ਤੁਹਾਡਾ। ਅਸੀਂ ਜਿੰਨੇ ਵੀ ਦਾਅ ਖੇਡੇ ਆ, ਉਹ ਜਿਹੜਾ ਤੁਹਾਡਾ ਅਗਲੀ ਕੁਐਸਚਨਿੰਗ ਹੈ, ਲੀਡਿੰਗ ਕੁਐਸਚਨ ਜਿਹੜਾ ਤੁਸੀਂ ਕੀਤਾ, ਉਹਨੂੰ ਨਕਾਰਤਾ। ਦਾਅ ਤਾਂ ਅਸੀਂ ਭਗਵੰਤ ਮਾਨ ਤੇ ਵੀ ਖੇਡਿਆ, ਭਗਵੰਤ ਮਾਨ ਤੋਂ ਵੱਡਾ ਸਟਾਰ ਤਾਂ ਕੋਈ ਹੈ ਨਹੀਂ, ਪਰ ਭਗਵੰਤ ਮਾਨ ਲੋਕਾਂ ਦੇ ਮੇਚ ਆਇਆ, ਕਿਤੇ ਗਿਆ ਫੇਰ।
ਇਹ ਵੀ ਆਉਣਗੇ ਮੇਚ?
ਬਿਲਕੁਲ ਆਉਣਗੇ, ਕਿਉਂਕਿ ਜਿਹੜਾ ਬੰਦਾ ਗਰਾਊਂਡ ਰਿਐਲਿਟੀ ਨਾਲ ਜੁੜਿਆ ਹੋਇਆ, ਜਿਹੜੇ ਬੰਦੇ ਨੇ ਲੋਅਰ ਲੈਵਲ ਤੋਂ ਤਰੱਕੀ ਕੀਤੀ ਹੈ, ਉਹਨੂੰ ਆਮ ਬੰਦੇ ਦਾ ਦਰਦ ਪਤਾ, ਉਹਨੂੰ ਆਮ ਬੰਦੇ ਦੇ ਜੀਵਨ ਸਟਾਈਲ ਦਾ ਪਤਾ ਕਿ ਆਮ ਬੰਦੇ ਨੂੰ ਕੀ ਮੁਸ਼ਕਲਾਂ ਆਉਂਦੀਆਂ। ਤਾਂ ਉਹਦੇ ਵਿੱਚੋਂ ਜਿਹੜਾ ਬੰਦਾ ਨਿਕਲਿਆ ਤਾਂ ਉਹ ਫਿਰ ਹਰ ਹਰ ਬੰਦੇ ਦਾ ਦਰਦ ਮਹਿਸੂਸ ਕਰਦਾ ਔਰ ਫਿਰ ਉਹ ਕਰਦਾ। ਜਿਹੜੀ ਤੁਸੀਂ ਗੱਲ ਕਰਦੇ ਹੋ, ਬਿਲਕੁਲ ਤੁਸੀਂ ਰਾਈਟ ਕਿਹਾ। ਜਿਹੜੀ ਬੀਜੇਪੀ ਕਰਦੀ ਹੈ, ਸੰਨੀ ਦਿਓਲ ਵਰਗੇ ਬੰਦਿਆਂ ਨੂੰ ਜਿਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਪਿੰਡ ਕੀ ਹੈ, ਸੱਥਾਂ ਕੀ ਹੈ, ਲੋਕਾਂ ਦੀਆਂ ਮੁਸ਼ਕਲਾਂ ਕੀ ਹੈ, ਜਿਹੜੇ ਕਹਿੰਦੇ ਆ ਕਿ ਜਿਹੜਾ ਉਹਦੇ ਨਾਲ ਹੈਲੀਕਾਪਟਰ ਦੇ ਨਾਲ ਕਾਰ ਲਾ ਕੇ ਰੱਖੋ, ਕਿਤੇ ਏਸੀ ਦੀ ਚੋਂ ਬਾਹਰ ਨਾ ਨਿਕਲਿਆ ਜਾਵੇ, ਉਹ ਬੰਦੇ ਠੀਕ ਹੈ, ਸੈਲੀਬ੍ਰਿਟੀ ਆਪਦੀ ਫੇਸ ਵੈਲਿਊ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਜਾਂਦੇ ਆ, ਪਰ ਅਲਟੀਮੇਟਲੀ ਉਹ ਨਹੀਂ। ਇਹ ਬੰਦੇ ਥੱਲਿਓਂ ਗਏ ਆ, ਮਤਲਬ ਉਹ ਸਿੱਧੇ ਉਤਰੇ ਆ ਸ਼ੀਸ਼ੇ ਦੇ ਘਰਾਂ ਚੋਂ, ਇਹ ਬੰਦੇ ਥੱਲੇ ਗਏ ਆ, ਤਾਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬੱਸ ਮਗਰ ਝੂਟਣ ਲੱਗਿਆ ਵੀ ਉਹ ਨਹੀਂ ਕਰਦੇ, ਜੇ ਏਸੀ ਗੱਡੀ 'ਚ ਬਹਿ ਗਏ ਤਾਂ ਉਹਦਾ ਵੀ ਪਤਾ।
ਬੀਜੇਪੀ ਦਾ ਕਿਵੇਂ ਦੇਖਦੇ ਹੋ? ਮੋਦੀ ਸਾਹਿਬ ਵੀ ਆਏ, ਅਮਿਤ ਸ਼ਾਹ ਜੀ ਵੀ ਆਏ, ਵੱਡੇ ਵੱਡੇ ਰਾਜਨਾਥ ਸਿੰਘ ਵਗੈਰਾ, ਉਹਨਾਂ ਨੇ ਕਾਫੀ ਹੋਰ ਤਰ੍ਹਾਂ ਦੀ ਵੀ ਰਾਜਨੀਤੀ ਕੀਤੀ, ਰਾਮ ਮੰਦਿਰ ਦਾ ਵੀ ਜ਼ਿਕਰ ਕੀਤਾ, ਜਾਂ ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦਲਿਤਾਂ ਨੂੰ ਵੀ ਖਾਸ ਕਰਕੇ ਟਾਰਗੇਟ ਕਰ ਰਹੇ ਆ, ਫਿਰ ਹਿੰਦੂ ਭਾਈਚਾਰੇ ਨੂੰ ਵੀ, ਸਿੱਖਾਂ ਲਈ ਵੀ ਵੱਖਰਾ ਵੱਖਰਾ ਬੋਲ ਰਹੇ ਆ, ਅਸੀਂ ਆਹ ਕੀਤਾ ਤੁਹਾਡੇ ਲਈ, ਕਰਤਾਰਪੁਰ ਸਾਹਿਬ ਕੀਤਾ, ਇਹ ਕਿਵੇਂ ਦੇਖਦੇ ਹੋ?
ਇਹ ਵੀਰ ਜੀ, ਜਿਹੜੀ ਬੀਜੇਪੀ ਦੀ ਰਾਜਨੀਤੀ ਹੈ ਨਾ, ਉਹ ਪੰਜਾਬ ਦੇ ਲੋਕਾਂ ਦੇ ਅਨੁਕੂਲ ਨਹੀਂ ਹੈ, ਅਨੁਕੂਲ ਨਹੀਂ ਹੈ।
ਮੇਚ ਨਹੀਂ ਆਉਂਦੀ ਪੰਜਾਬ ਦੇ।
ਤਾਂ ਜਿਹੜੀ ਉਹਨਾਂ ਦੀ ਸੋਚ ਹੈ, ਜਿਹੜਾ ਉਹਨਾਂ ਦਾ ਵੇ ਆਫ ਥਿੰਕਿੰਗ ਹੈ, ਵੇ ਆਫ ਵਰਕਿੰਗ ਹੈ, ਉਹ ਸਾਡੇ ਪੰਜਾਬ ਦੇ ਬੰਦਿਆਂ ਦੇ ਕਦੇ ਵੀ ਫਿੱਟ ਨਹੀਂ ਆਊਗਾ।
ਹੂੰ ਹੂੰ
ਤਾਂ ਇਸ ਕਰਕੇ ਬੀਜੇਪੀ ਠੀਕ ਹੈ, ਕੋਈ ਬੰਦਾ ਕਿਸੇ ਨੂੰ ਕੋਈ ਲਾਲਚ ਦੇ ਕੇ, ਕਈਆਂ ਨੂੰ ਕੋਈ ਲੀਡਰੀ ਦਾ ਸ਼ੌਂਕ ਹੈ ਕਿ ਚੱਲ ਹੋਰ ਤਾਂ ਕਿਤੇ ਦਾਅ ਨਹੀਂ ਲੱਗਦਾ, ਹੁਣ ਬੀਜੇਪੀ 'ਚ ਚੱਲੀਏ, ਤਾਂ ਉਹ ਸ਼ੌਂਕੀ ਲੋਕ ਤਾਂ ਹੋ ਸਕਦੇ ਆ, ਪਬਲਿਕ ਨਹੀਂ ਹੋ ਸਕਦੀ।
ਹੂੰ ਚਲੋ ਅਖੀਰ 'ਚ ਦੱਸਿਓ ਵੀ ਸੁਖਬੀਰ ਸਿੰਘ ਬਾਦਲ ਨੇ ਇੱਕ ਚੋਣ ਮਨੋਰਥ ਪੱਤਰ ਜਾਰੀ ਕੀਤਾ, ਜਿਹਨੂੰ ਐਲਾਨਨਾਮਾ ਕਿਹਾ, ਵੀ ਸਾਡੀ ਜੋ ਸਰਕਾਰ ਆਊਗੀ ਅਸੀਂ ਪੰਜਾਬ ਦੇ ਲਈ, ਪੰਥ ਦੇ ਲਈ ਕੰਮ ਕਰਾਂਗੇ।
ਸੁਖਬੀਰ, ਹੁਣ ਤੁਸੀਂ ਇਸ ਗੱਲ ਦਾ ਮੈਨੂੰ ਲੱਗਦਾ ਤੁਹਾਡੇ ਕੋਲੇ ਜਵਾਬ ਪਹਿਲਾਂ ਹੀ ਹੈਗਾ। ਸਾਡੀ ਸਰਕਾਰ ਆਊਗੀ ਤੇ ਅਸੀਂ ਆਹ ਕਰਾਂਗੇ, ਇਹ ਦੋ ਚੀਜ਼ਾਂ, ਮਤਲਬ ਇਹ ਉਹ ਤਾਂ ਬੰਦਾ ਕਹਿ ਸਕਦਾ ਜਿਹੜੇ ਕਦੇ ਆਏ ਨਾ ਹੋਣ, ਤੇ ਉਹ ਤਾਂ ਬੰਦਾ ਇਹ ਗੱਲ ਕਰ ਸਕਦਾ ਕਿ ਜਿਵੇਂ ਅਸੀਂ ਕਹਿੰਦੇ ਬਦਲਾਅ ਆਊਗਾ ਤਾਂ ਅਸੀਂ ਬਦਲਾਅ ਲੈ ਕੇ ਆਂਦਾ।
ਹੂੰ ਹੂੰ ਕਰਾਂ। ਹੂੰ
ਸੁਖਬੀਰ ਹਰਾਂ ਨੇ ਤਾਂ ਸਾਰਾ ਕੁਝ ਕੀਤਾ, ਸਰਕਾਰ ਉਹਨਾਂ ਦੀ ਰਹੀ ਹੈ, ਔਰ ਜੋ ਪੰਥ ਦਾ ਘਾਣ ਉਹਨਾਂ ਦੀ ਸਰਕਾਰ 'ਚ ਹੋਇਆ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਜਿੱਥੇ ਸਭ ਹਿੰਦੂ, ਸਿੱਖ, ਮੁਸਲਮਾਨ ਜਿੱਥੇ ਨਤਮਸਤਕ ਹੁੰਦੇ ਆ, ਜਿੱਥੋਂ ਸਾਡੀ ਲਾਈਫ ਸ਼ੁਰੂ ਹੁੰਦੀ ਆ, ਜਿੱਥੇ ਸਾਨੂੰ ਜ਼ਿੰਦਗੀ ਦਾ ਫਲਸਫਾ ਮਿਲਦਾ, ਹਰ ਬੰਦੇ ਦਾ ਸਿਰ ਝੁਕ ਜਾਂਦਾ ਉੱਥੇ ਜਾ ਕੇ। ਜਦੋਂ ਉਹ ਸਾਡੀ ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿੰਨਾ ਬੇਅਦਬੀ ਤੋਂ ਪੰਥਕ ਦੀ ਗੱਲ ਕੀ ਕਰੋਗੇ, ਜਿੱਥੇ ਦਿਲ ਵਲੂੰਧਰੇ ਜਾਂਦੇ। ਤਾਂ ਮੈਨੂੰ ਲੱਗਦਾ ਇਹ ਸਾਰੀਆਂ ਟਾਈਮ ਲੰਘ ਗਿਆ, ਰਜਵਾੜਾ ਸ਼ਾਹੀ ਤੇ ਉਹ ਜਿਹੜਾ ਟਾਈਮ ਸੀ ਉਹ ਲੰਘ ਗਿਆ। ਹੁਣ ਤਾਂ ਲੋਕਾਂ ਨੂੰ ਮਤਲਬ ਇੱਕ ਸੁਚੇਤ ਹੋ ਗਏ ਲੋਕ, ਅਸਲੀ ਲੋਕਤੰਤਰ ਦਾ ਪਤਾ ਲੱਗ ਗਿਆ, ਤਾਂ ਰਜਵਾੜਾ ਸ਼ਾਹੀ ਰਾਜਨੀਤੀ ਖਤਮ ਹੋ ਗਈ ਕਿਤੇ ਨਾ ਕਿਤੇ। ਜਿਹੜਾ ਉਹ ਕਹਿੰਦੇ ਆ ਕਿ 4 ਤਰੀਕ ਤੋਂ ਬਾਅਦ ਅਕਾਲੀ ਦਲ ਦੀ ਛੁੱਟੀ ਹੈ।
ਹੂੰ ਧੰਨਵਾਦ ਜੀ। ਅਸੀਂ ਗੱਲਬਾਤ ਕਰ ਰਹੇ ਸੀ ਆਪ ਆਗੂ ਪ੍ਰਿਤਪਾਲ ਸ਼ਰਮਾ ਜੀ ਦੇ ਨਾਲ।
Thank you, thank you, thank you.
ਤੁਸੀਂ ਲਗਾਤਾਰ ਬਣੇ ਰਹੋ RMB television ਨਾਲ। ਧੰਨਵਾਦ।